ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ ਹੁਣੇ-ਹੁਣੇ ਇੱਕ ਬੂਥ ਦੇ ਉੱਤੇ ਪਹੁੰਚੇ ਸੀ ਤਾਂ ਮੌਕੇ ਤੇ ਹੀ ਮੀਡੀਆ ਵਾਲੇ ਪਹੁੰਚ ਗਏ। ਦੇਖੋ ਤੁਸੀਂ ਇਸ ਬੂਥ ਦੇ ਅੰਦਰ ਕੀ ਕਰਕੇ ਆਏ ਨੇ, ਗੱਲਬਾਤ ਵੀ ਕਰਾਂਗੇ। ਪਰਿਵਾਰ ਪੂਰਾ ਨਾਲ ਹੈ। ਨਿਊ ਚੰਡੀਗੜ੍ਹ ਦੇ ਪਿੰਡ ਪੱਲਣਪੁਰ ਦੇ ਵਿੱਚ ਜਗਮੋਹਨ ਸਿੰਘ ਕੰਗ, ਉਹਨਾਂ ਦੇ ਬੇਟੇ ਅਮਰਿੰਦਰ ਕੰਗ ਤੇ ਧਰਮ ਪਤਨੀ ਤੇ ਨਾਲ ਉਹਨਾਂ ਦੀ ਨੂੰਹ ਵੀ ਜਿਹੜੀ ਇਸ ਜਗ੍ਹਾ ਉੱਤੇ ਪਹੁੰਚੀ ਹੋਈ ਸੀ, ਪਰ ਇਸ ਬੂਥ ਦੇ ਉੱਤੇ ਕੀ ਕਰ ਰਹੇ ਸੀ, ਇਹ ਪੂਰੀ ਗੱਲਬਾਤ ਕਰਾਂਗੇ। ਤਾਂ ਕਿਉਂਕਿ ਜਿਸ ਤਰੀਕੇ ਨਾਲ ਲੋਕ ਸਭਾ ਦੀ ਚੋਣਾਂ ਨੇ, ਲਗਾਤਾਰ ਪ੍ਰਚਾਰ ਜਗਮੋਹਨ ਸਿੰਘ ਕੰਗ ਕਰ ਰਹੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ
ਜੀ।
ਮੈਨੂੰ ਲੱਗਦਾ ਐਸਾ ਪਹਿਲਾਂ ਹੋਇਆ ਨਹੀਂ ਹੁੰਗਾਰਾ ਜਿਹੋ ਜਿਹਾ ਇਸ ਵਾਰ ਮਿਲਣਾ ਹੈ ਤੇ ਬਹੁਤ ਵੋਟਾਂ ਨਾਲ ਵਿਜੇਂਦਰ ਸਿੰਗਲਾ ਜੀ ਨੇ ਜਿੱਤਣਗੇ।
ਕਿਸੇ ਪਾਰਟੀ ਵੱਲੋਂ ਧੱਕੇਸ਼ਾਹੀ ਤਾਂ ਨਹੀਂ ਹੋ ਰਹੀ ਕਿਸੇ ਤੇ ਵੋਟਰ ਦੇ ਨਾਲ? ਤੁਸੀਂ ਦੇਖਿਆ ਮੌਕੇ ਤੇ ਬੂਥਾਂ ਤੇ ਘੁੰਮੇ ਹੋ, ਕਿਸੇ ਨੂੰ ਜਾਣਬੁੱਝ ਕੇ ਗੁੰਮਰਾਹ ਤਾਂ ਨਹੀਂ ਕੀਤਾ ਜਾ ਰਿਹਾ ਕਿ ਲੋਕਾਂ ਨੂੰ?
ਨਹੀਂ, ਐਤਕੀ ਖਾਸ ਕਰ, ਸਿਰਫ ਅੱਜ ਨਹੀਂ, ਕਈ ਦਿਨਾਂ ਤੋਂ ਮੈਂ ਦੇਖ ਰਿਹਾ ਹਾਂ। ਹਾਂਜੀ। ਖਾਸ ਕਰ ਬਹੁਤ ਸ਼ਾਂਤੀਪੂਰਵਕ ਹੋ ਰਿਹਾ ਹੈ। ਕੋਈ ਵੀ ਪਾਰਟੀ, ਮੈਂ ਝੂਠ ਬੋਲਣਾ, ਕਿਸੇ ਨੇ ਇਹੋ ਜਿਹਾ ਹੜਦੰਗ ਨਹੀਂ ਮਚਾਇਆ। ਬਹੁਤ ਵਧੀਆ ਸ਼ਾਂਤੀਪੂਰਵਕ ਹੋ ਰਿਹਾ ਹੈ। ਪੜ੍ਹੇ ਲਿਖੇ ਲੋਕ ਹੈ, ਆਪਣੇ ਮਨ ਦੀ ਵੋਟ ਪਾਉਂਦੇ ਹੈ।
ਅੱਛਾ, ਕੋਈ ਨਸ਼ਾ ਵਗੈਰਾ ਤਾਂ ਨਹੀਂ ਕੋਈ ਵੇਚਦੇ ਦੇਖਿਆ ਤੁਹਾਨੂੰ ਲੱਗਿਆ?
ਬਿਲਕੁਲ ਨਹੀਂ। ਐਤਕੀ ਉਹ ਵੀ ਬਹੁਤ ਬੜੀ ਗੱਲ ਹੈ। ਹਾਂ। ਤੋ ਅੱਛੀ ਗੱਲ ਹੈ ਜੀ, ਆਪਾਂ ਇੱਧਰ ਨੂੰ ਵਧ ਰਹੇ ਹਾਂ। ਆਪਾਂ ਆਪਣਾ ਭਵਿੱਖ ਦੇਖ ਕੇ ਪਾਈਏ।
ਬਿਲਕੁਲ।
ਅੱਜ ਰਾਤ ਦੀ ਜਾਂ 2 ਦਿਨ ਦੀ ਚਮਕ ਦੇਖ ਕੇ ਨਾ ਪਾਈਏ। ਹਾਂ। ਬਹੁਤ ਅੱਛੇ ਪਾਸੇ ਨੂੰ ਆਪਾਂ ਵਧ ਰਹੇ ਹਾਂ।
ਬਿਲਕੁਲ, ਤੇ ਨਾਲ ਕੰਗ ਸਾਹਿਬ ਦਾ ਪਰਿਵਾਰ ਹੈ, ਦੋ ਦੋ ਗੱਲਾਂ ਉਹਨਾਂ ਨਾਲ ਵੀ ਕਰ ਲੈਂਦੇ ਆ ਕਿ ਤੁਸੀਂ ਵੋਟ ਪਾਉਣ ਪਹੁੰਚੇ ਹੋ ਕੰਗ ਸਾਹਿਬ ਦੇ ਨਾਲ, ਕਿਉਂਕਿ ਨਾਲ ਦੀ ਨਾਲ ਬਹੁਤ ਵੱਡੀ ਸਪੋਰਟ ਹੁੰਦੀ ਹੈ ਪਰਿਵਾਰ ਦੀ ਵੀ। ਲੀਡਰ ਭਾਵੇਂ ਜਿੱਡਾ ਮਰਜ਼ੀ ਵੱਡਾ ਹੋਵੇ, ਪਰ ਘਰ ਦੇ ਵੀ ਸਲਾਹ ਜ਼ਰੂਰ ਹੁੰਦੀ ਹੈ। ਤਾਂ ਕੰਗ ਸਾਹਿਬ ਦੇ ਨਾਲ ਕਿਵੇਂ ਦੀ ਸਲਾਹ ਚੱਲ ਰਹੀ ਸੀ ਇਸ ਵਾਰ ਪਾਰਟੀ ਨੂੰ ਜਿਤਾਉਣ ਵਾਸਤੇ, ਕਾਂਗਰਸ ਪਾਰਟੀ ਦੇ ਪ੍ਰਚਾਰ ਵਾਸਤੇ?
ਕੰਗ ਸਾਹਿਬ ਇਸ ਵਾਰ ਕਹਿ ਰਹੇ ਸੀ ਕਿ ਮੈਂ ਆਪਣੇ ਇਲਾਕੇ ਦੇ ਸਾਰੇ ਸਪੋਰਟਰਸ ਨੂੰ ਪੁੱਛ ਕੇ, ਹਾਂਜੀ, ਜੋ ਮੈਨੂੰ ਕਹਿਣਗੇ ਮੈਂ ਉੱਧਰ ਜਾਵਾਂਗਾ, ਤਾਂ ਸਾਰਿਆਂ ਨਾਲ ਸਲਾਹ ਕਰਕੇ, ਹਾਂਜੀ, ਇਸ ਵਾਰ ਇਹਨਾਂ ਨੇ ਕਾਂਗਰਸ ਪਾਰਟੀ ਨੂੰ, ਵਿਜੇਂਦਰ ਸਿੰਗਲਾ ਨੂੰ ਵੋਟ ਪਾਉਣ ਲਈ ਕਿਹਾ ਹੈ। ਤੇ ਅਸੀਂ ਸਾਰਿਆਂ ਨੇ ਕਾਂਗਰਸ ਪਾਰਟੀ ਵਿਜੇਂਦਰ ਸਿੰਗਲਾ ਨੂੰ ਵੋਟ ਪਾਈ ਹੈ, ਕਿਉਂਕਿ ਉਹ ਸਾਡਾ ਫੈਮਿਲੀ ਮੈਂਬਰ ਹੈ, ਸਾਡਾ ਬੱਚਿਆਂ ਵਰਗਾ ਹੈ। ਔਰ ਮੈਂ ਉਮੀਦ ਕਰਦੀ ਹਾਂ ਕਿ ਉਹ ਬਹੁਤ ਗਿਣਤੀ ਵੱਧ ਕੇ ਜਿੱਤੇ।
ਕੰਗ ਸਾਹਿਬ ਦਾ ਪਰਿਵਾਰ ਕੀ ਦਾਅਵਾ ਕਰਦਾ ਹੈ ਕਿ ਵਿਜੇਂਦਰ ਸਿੰਗਲਾ ਅਗਰ ਜਿੱਤਦੇ ਨੇ, ਕਿੰਨਾ ਕੁ ਵਿਕਾਸ ਹਲਕੇ ਦਾ ਹੋਏਗਾ? ਪੈਂਡਿੰਗ ਕੰਮ ਬਹੁਤ ਨੇ ਹਲਕੇ ਦੇ ਵਿੱਚ, ਭਾਵੇਂ 22 ਪੁਲ ਦੇ ਕਰੀਬ ਦੱਸਿਆ ਜਾ ਰਿਹਾ ਕਿ ਜਗਮੋਹਨ ਸਿੰਘ ਕੰਗ ਨੇ ਲਗਾਏ ਨੇ, ਪਰ ਅਜੇ ਹੋਰ ਵੀ ਪੁਲ ਬਹੁਤ ਪਿੱਛੇ ਨੇ ਲੱਗਣੇ ਵਾਲੇ, ਤੇ ਨਾਲ ਦੀ ਨਾਲ ਕਈ ਜਗ੍ਹਾ ਟਾਵਰ ਵੀ ਲੱਗਣੇ ਨੇ।
ਪਹਿਲਾਂ ਵੀ ਵਿਜੇਂਦਰ ਸਿੰਗਲਾ ਨੇ ਬਹੁਤ ਪੁਲ ਇੱਥੋਂ ਕੰਗ ਸਾਹਿਬ ਨੇ ਜਦੋਂ ਜਦੋਂ ਵੀ ਕਹੇ ਸਾਡੇ ਇਲਾਕੇ 'ਚ ਦਿੱਤੇ ਨੇ। ਹਾਂਜੀ। ਔਰ ਹਮੇਸ਼ਾ ਜੋ ਕੰਗ ਸਾਹਿਬ ਕਹਿੰਦੇ ਸੀ, ਉਹ ਮਦਦ ਕਰਦੇ ਸੀ। ਹਾਂਜੀ। ਔਰ ਅੱਗੇ ਫਿਊਚਰ 'ਚ ਵੀ ਜਿੱਤਣ ਤੋਂ ਬਾਅਦ ਜੋ ਵੀ ਅਸੀਂ ਕਵਾਂਗੇ, ਕੰਗ ਸਾਹਿਬ ਕਹਿਣਗੇ, ਉਹ ਇਲਾਕੇ ਦੀ ਪੂਰੀ ਮਦਦ ਕਰਨਗੇ ਔਰ ਇਹਨੂੰ ਅੱਗੇ ਲਿਜਾਣ ਲਈ ਪੂਰੀ ਆਪਣੀ ਵਾਹ ਲਾਉਣਗੇ, ਸਾਡੀ ਮਦਦ ਕਰਨਗੇ।
ਠੀਕ ਹੈ, ਬਿਲਕੁਲ। ਤੇ ਨਾਲ ਦੀ ਨਾਲ ਗੱਲਬਾਤ ਕਰਾਂਗੇ, ਤੁਸੀਂ ਵੀ ਵੋਟ ਪਾਉਣ ਪਹੁੰਚੇ ਹੋ, ਤਾਂ ਕਿਵੇਂ ਦਾ ਉਤਸ਼ਾਹ ਦੇਖਿਆ ਵੋਟਰਾਂ ਦੇ ਵਿੱਚ ਜਾਂ ਕਿਵੇਂ ਦਾ ਐਕਸਪੀਰੀਅੰਸ ਸੀ ਤੁਹਾਡਾ ਅੱਜ ਵੋਟ ਪਾਉਣ ਵਾਸਤੇ?
ਹਾਂਜੀ।
ਹਾਂਜੀ, ਵੋਟ ਪਾਉਣ ਦਾ ਤਾਂ ਜੀ ਐਕਸਪੀਰੀਅੰਸ ਬਹੁਤ ਵਧੀਆ ਸੀ, ਬਹੁਤ ਵਧੀਆ ਆਰਗੇਨਾਈਜ਼ਡ ਹੈ, ਲਾਈਨ ਬਿਲਕੁਲ ਠੀਕ ਠਾਕ ਸੀ। ਹਾਂਜੀ। ਐ ਕੋਈ ਰਸ਼ ਨਹੀਂ ਹੈ, ਕੋਈ ਨਹੀਂ ਹੈ ਤੇ ਸਾਰਿਆਂ ਨੂੰ ਪੂਰਾ ਸਨਮਾਨ ਮਿਲ ਰਿਹਾ ਹੈ।
ਕੀ ਸੋਚ ਕੇ ਇਨਸਾਨ ਨੂੰ ਵੋਟ ਪਾਣੀ ਚਾਹੀਦੀ ਹੈ? ਕਿਉਂਕਿ 5 ਸਾਲ ਦਾ ਭਵਿੱਖ ਹੈ ਹਰ ਵੋਟਰ ਦਾ, ਦੇਸ਼ ਦਾ, ਦੇਸ਼ ਦੀ ਤਰੱਕੀ ਵਾਸਤੇ ਕੀ ਸਮਝ ਕੇ ਵੋਟ ਪਾਣੀ ਚਾਹੀਦੀ ਹੈ ਹਰ ਵੋਟਰ ਨੂੰ?
ਹਾਂਜੀ, ਇਹੀ ਸੋਚ ਕੇ ਪਾਣੀ ਚਾਹੀਦੀ ਹੈ ਜੀ ਕਿ ਤੁਹਾਡੇ ਇਲਾਕੇ ਦਾ ਵਿਕਾਸ ਕਿਵੇਂ ਹੋਊਗਾ, ਤੁਸੀਂ ਅੱਗੇ ਜਾ ਕੇ ਕਿਵੇਂ ਕਿਵੇਂ ਤੁਹਾਡੇ ਕੰਮ ਵਧਣਗੇ, ਹਾਂਜੀ। ਬੇਸਿਕ ਐਜੂਕੇਸ਼ਨ ਤੇ ਹੋਰ ਚੀਜ਼ਾਂ ਕਿਵੇਂ ਇੰਪਰੂਵ ਹੋਣਗੀਆਂ ਕਨਸਟੀਟੂਐਂਸੀਜ਼ ਵਿੱਚ, ਤੇ ਉਦਾਂ ਹੀ ਵੋਟ ਪਾਣੀ।
ਰਾਜਨੀਤੀ ਚ ਆਉਣ ਦਾ ਤੁਹਾਡਾ ਕੀ ਅੱਗੇ ਮਕਸਦ ਹੈ ਕੋਈ ਕੰਗ ਸਾਹਿਬ ਤੋਂ ਬਾਅਦ? ਜਿੱਥੇ ਕਿ ਕੰਗ ਸਾਹਿਬ ਨੇ ਬਹੁਤ ਲੋਕਾਂ ਦੇ ਨਾਲ ਵਿਚਰੇ ਨੇ ਹੁਣ ਤੱਕ, ਹੁਣ ਤੱਕ ਵੀ ਵਿਚਰ ਰਹੇ ਨੇ, ਤਾਂ ਅੱਗੇ ਪਰਿਵਾਰ ਦੀ ਕੀ ਸਥਿਤੀ ਹੈ? ਪਰਿਵਾਰ ਅੱਗੇ ਆ ਰਿਹਾ ਰਾਜਨੀਤੀ 'ਚ?
ਹਾਂਜੀ, ਬਿਲਕੁਲ ਜੀ। ਪਾਪਾ ਨੇ ਸਾਰਾ ਕਰਿਆ ਹੁਣ ਤੀਕਰ, ਅੱਗੇ ਫਿਰ ਮੇਰੇ ਹਸਬੈਂਡ ਅਮਰਿੰਦਰ ਸਿੰਘ ਕੰਗ ਜੀ, ਉਹ ਵੀ ਜ਼ਰੂਰ ਆਣਗੇ ਅੱਗੇ। ਹਾਂਜੀ। ਜਿਵੇਂ ਜਿਵੇਂ ਪਾਪਾ ਦਾ ਹੋਊਗਾ, ਫਿਰ ਅੱਗੇ ਅੱਗੇ ਸਾਰੇ ਆਣਗੇ, ਸਭ ਨੂੰ ਮੌਕਾ ਮਿਲੇਗਾ।
ਬਿਲਕੁਲ, ਤੁਸੀਂ ਦੇਖੋ ਕਿ ਜਗਮੋਹਨ ਸਿੰਘ ਕੰਗ ਸਾਹਿਬ, ਅੱਜ ਪੂਰਾ ਪਰਿਵਾਰ ਤੁਹਾਡਾ ਉਤਸ਼ਾਹਿਤ ਹੈ ਤੇ ਨਾਲ ਦੀ ਨਾਲ ਰਾਜਨੀਤੀ ਦੇ ਵਿੱਚ ਅੱਗੇ ਦੱਸ ਰਹੇ ਨੇ ਕਿ ਤੁਹਾਡਾ ਜਿਹੜਾ ਅੱਗੇ ਲਾਈਨ ਚਲਾਣਗੇ, ਅੱਗੇ ਤੁਹਾਡੀ ਜਿਹੜੀ ਪਾਈ ਹੋਈ ਪਿਰਤ ਹੈ, ਉਸ ਪਿਰਤ ਦੇ ਉੱਤੇ ਚੱਲਣਗੇ।
ਦੇਖੋ, ਗੱਲ ਪਤਾ ਕੀ ਹੈ? ਇੱਕ ਹੁੰਦਾ ਹੈ ਕਿ ਬੰਦਾ ਬਾਪ ਮੰਤਰੀ ਸੀ, ਐਮਐਲਏ ਸੀ। ਹਾਂਜੀ। ਜਿਹੜਾ ਬੱਚਾ ਮਿਹਨਤ ਕਰੇਗਾ, ਲੋਕਾਂ 'ਚ ਆਏਗਾ, ਜਾਏਗਾ, ਫੋਨ ਚੱਕੇਗਾ, ਉਹੀ ਅੱਗੇ ਵਧੇਗਾ। ਬਿਲਕੁਲ। ਮੈਨੂੰ ਬਹੁਤ ਫਖਰ ਹੈ, ਮਾਣ ਹੈ, ਹਾਂਜੀ, ਕਿ ਮੇਰੇ ਦੋਨੋਂ ਬੇਟੇ ਯਾਦਵਿੰਦਰ ਕੰਗ, ਅਮਰਿੰਦਰ ਕੰਗ, ਦੋਵਾਂ ਨੂੰ ਬੜਾ ਸ਼ੌਕ ਹੈ। ਇਹਨਾਂ ਨੇ ਆਪਣਾ ਆਪਣਾ ਇਲਾਕਾ ਸਾਂਭਿਆ ਹੋਇਆ ਹੈ। ਜਿੰਨੇ ਚੋਣਾਂ ਤੱਕ ਹੋਏ, ਡਿਊਟੀ ਵੰਡ ਕੇ ਕੀਤੀ ਹੈ। ਇਸ ਵਾਰ ਵੀ ਸਾਨੂੰ ਤਕਰੀਬਨ 2-3 ਹਫ਼ਤੇ ਹੋ ਗਏ ਸਰਗਰਮ ਹੋਇਆਂ ਨੂੰ। ਮੈਂ 13 ਤਰੀਕ ਨੂੰ ਪਾਰਟੀ 'ਚ ਆਇਆ ਸੀ। ਹਾਂਜੀ। ਤੇ ਇੰਨਾ ਭਾਰੀ ਉਤਸ਼ਾਹ ਮੈਂ ਅੱਜ ਤੱਕ ਦੇਖਿਆ ਨਹੀਂ। ਹੁਣ ਲੋਕਾਂ ਨੂੰ ਲੱਗ ਜਾਣਾ ਪਤਾ ਕਿ ਜਦੋਂ ਕੰਗ ਸਾਹਿਬ ਇਹ ਇਲਾਕਾ ਝਾੜੂ ਵੱਲ ਸੀ, ਜ਼ਮਾਨਤ ਜ਼ਬਤ ਕਰਾ ਸੀ ਕਾਂਗਰਸ ਦੀ। ਹੁਣ ਮੈਂ ਅਰਦਾਸ ਕਰਦਾ ਗੁਰੂ ਮਹਾਰਾਜ ਸਾਹਮਣੇ, ਹੇ ਰੱਬਾ, ਜੋ ਬੰਦਾ ਜਾਣੇ ਰਾਹ ਪਿਆ, ਵਾਹ ਪਿਆ, ਤੂੰ ਸਾਡਾ ਵਾਹ ਅਨਮੋਲ ਮਾਨ ਬੀਬੀ ਨਾਲ ਪਿਆ, ਝਾੜੂ ਨਾਲ ਪਿਆ। ਮੈਂ ਕਹਾਂਗਾ ਹੱਥ ਪੰਜੇ ਨੂੰ ਵੋਟਾਂ ਪਾ ਦਿਓ, ਝਾੜੂ ਨੂੰ ਸਬਕ ਸਿਖਾ ਦਿਓ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਭਾਵੇਂ ਆਪਣੀ ਆਪਣੀ ਪਾਰਟੀ ਦਾ ਹਰ ਬੰਦਾ ਪ੍ਰਚਾਰ ਕਰਦਾ ਹੈ, ਤਾਂ ਇਸ ਨੂੰ ਲੈ ਕੇ ਜਗਮੋਹਨ ਸਿੰਘ ਕੰਗ ਅੱਜ ਪਰਿਵਾਰ ਸਮੇਤ ਪਿੰਡ ਪੱਲਣਪੁਰ, ਨਿਊ ਚੰਡੀਗੜ੍ਹ ਦੇ ਵਿੱਚ ਵੋਟ ਪਾਉਣ ਪਹੁੰਚੇ ਸੀ। ਇਹਨਾਂ ਦੀਆਂ ਵੋਟਾਂ ਇਸ ਜਗ੍ਹਾ ਉੱਤੇ ਨੇ। ਪਿੰਡ ਦੇ ਵਿੱਚ ਤੁਸੀਂ ਦੇਖੋ ਕਿ ਆਮ ਵੋਟਰਾਂ ਦੇ ਨਾਲ ਲਾਈਨ ਦੇ ਵਿੱਚ ਲੱਗ ਕੇ ਇਹਨਾਂ ਵੱਲੋਂ ਜਿਹੜੀ ਵੋਟ ਪਾਈ ਗਈ ਹੈ। ਅੱਗੇ ਪਰਿਵਾਰ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੋ ਉਹਨਾਂ ਦੇ ਪਿਤਾ ਵੱਲੋਂ ਇਹ ਜਿਹੜੀ ਰਾਜਨੀਤੀ 'ਚ ਪੈਰ ਰੱਖਿਆ ਸੀ, ਅੱਜ ਤੱਕ ਜਿਹੜੇ ਰਾਜਨੀਤੀ ਚੱਲ ਰਹੇ ਨੇ, ਤਾਂ ਉਸ ਪਿਰਤ ਦੇ ਉੱਤੇ ਚੱਲਾਂਗੇ, ਉਸ ਰਾਹ ਦੇ ਉੱਤੇ ਚੱਲਾਂਗੇ, ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ ਤੇ ਹਰ ਮੁਸ਼ਕਲ ਦੇ ਨਾਲ ਲੋਕਾਂ ਦੇ ਨਾਲ ਖੜਾਂਗੇ।